ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਇੱਕ ਯੂਐਸ ਦਾ ਸਿਟੀਜ਼ਨ ਮੈਥ ਨੂੰ ਸਮਗਲ ਕਰਨ ਦੇ ਕਥਿਤ ਮਾਮਲੇ ਵਿੱਚ ਮੈਕਸੀਕੋ ਤੋਂ ਜੋ ਇੱਧਰ ਨੂੰ ਦਾਖਲ ਹੋ ਰਿਹਾ ਸੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਹੈ। 115 ਪਾਉਂਡ ਜਿਹੜੀ ਮੈਥ ਆ, California ਦੇ ਇੱਕ ਚੈੱਕ ਪੁਆਇੰਟ ਦੇ ਉੱਤੇ U.S. Border Patrol ਨੇ ਜਿਹੜੀ ਉਹ ਜ਼ਬਤ ਕੀਤੀ ਹੈ ਤੇ ਨਾਲ ਇਸ ਬੰਦੇ ਨੂੰ ਗ੍ਰਿਫਤਾਰ ਕੀਤਾ ਹੈਗਾ ਆ। ਸੋ ਕਹਿੰਦੇ ਵੀ ਜਿਹੜੇ ਕੇਨਾਈਨਸ ਹੈਗੇ ਆ, ਉਹਨਾਂ ਦੀ ਟੀਮ ਨੇ ਅਲਰਟ ਕੀਤਾ ਏਜੰਟਸ ਨੂੰ ਵੀ ਇਸ ਵਹੀਕਲ ਦੇ ਵਿੱਚ ਕੋਈ ਨਸ਼ੀਲੇ ਪਦਾਰਥ ਹੋ ਸਕਦੇ ਆ ਤੇ ਬਾਅਦ ਦੇ ਵਿੱਚ ਜਦ ਸੈਕੰਡਰੀ ਇਨਸਪੈਕਸ਼ਨ ਉਸ ਦੀ ਕੀਤੀ ਗਈ ਤਾਂ ਇਹ ਦੇਖਿਆ ਗਿਆ ਵੀ ਉਸ ਦੇ ਵਿੱਚ ਮੈਥ ਹੈਗੀ ਆ। ਇਹ ਵੀ ਵੈਸੇ ਹਰਜੋਤ ਸਿੰਘ ਜੀ ਕਮਾਲ ਦੀ ਗੱਲ ਆ, ਜਦ ਪਤਾ ਆ ਵੀ ਇਸ ਟਾਈਮ ਚੱਪੇ ਚੱਪੇ ਦੇ ਉੱਤੇ ਆਈਸ ਵਾਲੇ, ਸੀਬੀਪੀ ਵਾਲੇ, ਬਾਰਡਰ ਪੈਟਰੋਲ ਵਾਲੇ ਨਾਕੇ ਲਾਈ ਬੈਠੇ ਆ, ਫਿਰ ਵੀ ਜਿਹੜੇ ਲੋਕ ਇਦਾਂ ਦੀਆਂ ਕਰਤੂਤਾਂ ਕਰਨੋਂ ਜਿਹੜੇ ਉਹ ਹਟਦੇ ਨਹੀਂ ਆ। ਅਲ ਸੈਂਟਰੋ ਸੈਕਟਰ ਦੇ ਵਿੱਚ ਬਾਰਡਰ ਪੈਟਰੋਲ ਏਜੰਟਸ ਨੇ ਦੱਸਿਆ ਵੀ ਸੋਮਵਾਰ ਨੂੰ ਉਹਨਾਂ ਨੇ ਸਵੇਰੇ 11:50 ਮਿੰਟ ਦੇ ਉੱਤੇ ਹਾਈਵੇ 86 ਦੇ ਇੱਕ ਇਮੀਗ੍ਰੇਸ਼ਨ ਚੈੱਕ ਪੁਆਇੰਟ ਦੇ ਉੱਤੇ ਇਸ ਬੰਦੇ ਨੂੰ ਜਿਹੜੀ ਉਸ ਦੀ ਪਛਾਣ ਕੀਤੀ ਤੇ ਇਹਦੇ ਵਿੱਚ ਬਾਅਦ 'ਚ ਪਤਾ ਲੱਗਾ ਵੀ ਇਸ ਦੀ 115 ਪਾਉਂਡ ਮੈਥ ਇਹਦੇ ਕੋਲ ਆ। ਕਹਿੰਦੇ ਵੀ ਇਸ ਦੇ ਸਟਰੀਟ ਦੇ ਵਿੱਚ ਵੈਲਿਊ ਤਕਰੀਬਨ 1 ਲੱਖ ਡਾਲਰ ਜਿਹੜੀ ਆ ਉਹ ਦੱਸੀ ਜਾਂਦੀ ਆ। ਅਲ ਸੈਂਟਰੋ ਸੈਕਟਰ ਦੇ ਜਿਹੜੇ ਚੀਫ ਗ੍ਰੈਗਰੀ ਕੇ ਬਵੀਨੋ ਆ, ਉਹਨਾਂ ਨੇ ਕਿਹਾ ਵੀ ਸਾਡੇ ਜਿਹੜੇ ਚੈੱਕ ਪੁਆਇੰਟਸ ਆ ਇਹ ਓਪਨ ਨੇ ਬਿਜ਼ਨਸ ਦੇ ਲਈ। ਬਾਰਡਰ ਪੈਟਰੋਲ ਏਜੰਟਸ ਹੁਣ ਜ਼ਿਆਦਾ ਤੋਂ ਜ਼ਿਆਦਾ ਇਸ ਦੇ ਵਿੱਚ ਜਾਣਦੇ ਆ। ਜਿਹੜੇ ਕਾਰਟਲ ਦੇ ਟੈਰਰਿਸਟ ਆ, ਉਹਨਾਂ ਨੂੰ ਅਸੀਂ ਲਗਾਤਾਰ ਇਸ ਦੇ ਜ਼ਰੀਏ ਜਿਹੜੀ ਫੜਨ ਦੀ ਕੋਸ਼ਿਸ਼ ਹੈ ਉਹ ਕਰ ਰਹੇ ਆ। ਕਹਿੰਦੇ ਵੀ ਇਸ ਡਰਾਈਵਰ ਨੂੰ ਟਰਾਂਸਪੋਰਟੇਸ਼ਨ ਆਫ ਕੰਟਰੋਲਡ ਸਬਸਟੈਂਸ ਜਿਹੜਾ ਆ ਉਸ ਮਾਮਲੇ ਦੇ ਵਿੱਚ ਹੁਣ ਚਾਰਜ ਕਰਕੇ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈਗਾ।